ਕੋਈ ਪੁੱਛਦਾ ਸੀ ਮੈਨੂੰ, ਤੇਰੇ ਕਿੰਨੇ ਭਰਾ? ਮੈਂ ਕਹਿੰਦੀ ਸੀ ਇੱਕੋ ਤਾਂ ਹੈਗਾ। ਅੱਛਾ, ਮੇਰੇ ਵੀਰ ਜੀ ਸੀ, ਵੀਰ ਜੀ ਸੀ ਮੇਰੇ, ਤੇ ਸਦਾ ਹੀ ਮੇਰੇ ਅੰਦਰ ਆ।
ਭੈਣ ਭਾਈ ਦੇ ਜੇਕਰ ਰਿਸ਼ਤੇ ਦੀ ਗੱਲ ਕਰੀਏ, ਬੜਾ ਪਵਿੱਤਰ ਰਿਸ਼ਤਾ ਹੁੰਦਾ, ਬੜਾ ਪਿਆਰ ਹੁੰਦਾ। ਜਿਵੇਂ ਤੁਸੀਂ ਕਿਹਾ,
ਤੇ ਮੇਰਾ ਵੀਰ ਆ।
ਅੱਜ ਦੇ ਦਿਨ ਦੀ ਜਦੋਂ ਸ਼ੁਰੂਆਤ ਹੋਈ, ਤੜਕਸਾਰ ਇੱਕ ਅਜਿਹੀ ਮੰਦਭਾਗੀ ਖਬਰ ਸਾਹਮਣੇ ਆਈ ਜਿਸ ਨੇ ਸਭ ਦੀਆਂ ਅੱਖਾਂ ਦੇ ਵਿੱਚ ਹੰਝੂ ਲਿਆ ਦਿੱਤੇ। ਦਰਅਸਲ ਪੰਜਾਬੀ ਸਾਹਿਤ ਦੇ ਇੱਕ ਯੁੱਗ ਦਾ ਅੰਤ ਹੋਇਆ। ਸੁਰਜੀਤ ਪਾਤਰ ਜੀ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਇਸ ਸਮੇਂ ਉਹਨਾਂ ਦੇ ਘਰ ਦੇ ਵਿੱਚ ਹਾਂ। ਬੇਹੱਦ ਗਮਗੀਨ ਮਾਹੌਲ ਹੈ, ਭਾਵੁਕ ਮਾਹੌਲ ਹੈ। ਮੇਰੇ ਨਾਲ ਇਸ ਸਮੇਂ ਉਹਨਾਂ ਦੇ ਭੈਣ ਜੀ ਮੌਜੂਦ ਨੇ। ਮੈਮ, ਤੁਹਾਡੇ ਲਈ ਵੀ ਬੇਹੱਦ ਮੰਦਭਾਗੀ ਖਬਰ ਹੈ। ਜੇਕਰ ਪੂਰੇ ਸੰਸਾਰ ਲਈ ਗੱਲ ਕਰੀਏ ਤਾਂ ਹਰ ਇੱਕ ਇਨਸਾਨ ਇਸ ਖਬਰ ਨੂੰ ਸੁਣ ਕੇ ਗਮ ਦੇ ਵਿੱਚ ਹੈ, ਕਿਉਂਕਿ ਇੱਕ ਯੁੱਗ ਦਾ ਅੰਤ ਹੋਇਆ।
ਬਿ- ਬਿਲਕੁਲ ਜੀ, ਮੈਨੂੰ ਉਹ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਉਹ ਮੇਰਾ ਵੀਰ ਸੀ, ਮੇਰੇ ਵੀਰ ਜੀ ਸੀ। ਮੈਂ ਕਦੇ ਵੀਰ ਇਕੱਲਾ ਵੀਰ ਨਹੀਂ ਸੀ ਕਿਹਾ, ਵੀਰ ਜੀ ਕਹਿੰਦੀ ਹੁੰਦੀ ਸੀ, ਵੀਰ ਜੀ। ਇੱਕ ਨਾ ਜਿਵੇਂ ਮੈਨੂੰ ਆਦਤ ਪੈ ਗਈ ਸੀਗੀ ਵੀ ਹਰ ਗੱਲ ਨਾਲ ਵੀਰ ਜੀ ਵੀਰ ਜੀ, ਵੀ ਗੱਲ ਥੋੜ੍ਹੀ ਕਰਨੀ, ਵੀਰ ਜੀ ਬ- ਬਹੁਤਾ ਕਹਿਣਾ, ਵੀਰ ਜੀ। ਕਈ ਵਾਰ ਹੱਸ ਪੈਂਦੇ ਹੁੰਦੇ ਸੀ, ਫਿਰ ਤੂੰ ਕਿੰਨੀ ਵਾਰੀ ਵੀਰ ਜੀ ਕਹਿ ਗਈ ਆ, ਉਹ ਫਿਰ ਵੀਰ ਜੀ ਵੀਰ ਜੀ ਕਹਿਣਾ ਏਦਾਂ। ਮੈਂ ਥੋੜ੍ਹਾ ਜਿਹਾ ਆਕੜ ਵੀ ਜਾਂਦੀ ਸੀ ਉਹਨਾਂ ਨਾਲ ਨਾ, ਵੀ ਮੈਂ ਆਪਦੇ ਹੱਕ ਜੇ ਤੇ ਆਕੜਦੀ ਸੀਗੀ ਹਨਾ। ਮੈਂ ਕਿਹਾ, ਆ ਸੁਣੇ ਆ ਤੂੰ ਲੈ ਲਾ ਵੀਰ ਜੀ, ਮੈਨੂੰ ਆਹ ਬੈਗ ਦੇ ਦਿਓ ਆਪਦਾ। ਮੈਂ ਉਹਨਾਂ ਦੇ ਬੈਗਾਂ ਦੇ ਮਗਰ ਪੈਂਦੀ ਰਹਿੰਦੀ ਸੀਗੀ। ਉਹਨਾਂ ਨੇ ਕਹਿਣਾ, ਤੂੰ ਇੱਥੋਂ ਬੈਗ ਹੀ ਮੰਗਦੀ ਰਹਿੰਦੀ, ਇਹ ਨਹੀਂ ਮਿਲਣਾ ਤੈਨੂੰ। ਤੇ ਆਹ ਲਾਸਟ ਵਾਰੀ ਮੈਨੂੰ ਚੁੱਪ ਕਰਕੇ ਪਹਿਲਾਂ ਕਹਿੰਦਾ, ਨਹੀਂ ਨਹੀਂ, ਇਹ ਨਹੀਂ ਮਿਲਣਾ ਤੈਨੂੰ। ਮੈਂ ਕਿਹਾ ਅੱਛਾ ਨਹੀਂ ਮਿਲਣਾ ਤੇ ਦੇਖਾਂਗੇ ਫਿਰ। ਮੈਂ ਕਿਹਾ ਮੈਂ ਚੁੱਕ ਕੇ ਲੈ ਜਾਊਂ। ਫਿਰ ਥੋੜ੍ਹੇ ਚਿਰ ਬਾਅਦ ਮੈਨੂੰ ਕਹਿੰਦੇ, ਮੈਂ ਇੱਥੇ ਇਸ ਕਮਰੇ 'ਚ ਬਹਿੰਦੀ ਹੁੰਦੀ ਸੀ, ਫਿਰ ਆਏ ਮੇਰੇ ਕੋਲ, ਸੁਣੇਨ ਤੈਨੂੰ ਬੈਗ ਚਾਹੀਦਾ, ਇਹ ਤੂੰ ਲੈ ਲਾ। ਫਿਰ ਆਪੇ ਦੇ ਗਏ ਮੈਨੂੰ, ਫਿਰ ਇੱਕ ਹੋਰ ਬੈਗ ਦੇ ਗਏ। ਬਸ ਇੱਦਾਂ ਦੀਆਂ ਗੱਲਾਂ। ਕੋਈ ਪੁੱਛਦਾ ਸੀ ਮੈਨੂੰ, ਤੇਰੇ ਕਿੰਨੇ ਭਰਾ? ਮੈਂ ਕਹਿੰਦੀ ਸੀ ਇੱਕੋ ਤਾਂ ਹੈਗਾ। ਅੱਛਾ, ਮੇਰੇ ਵੀਰ ਜੀ ਸੀ, ਵੀਰ ਜੀ ਸੀ ਮੇਰੇ, ਤੇ ਸਦਾ ਹੀ ਮੇਰੇ ਅੰਦਰ ਆ। ਕਈ ਵਾਰੀ ਮੇਰੀ ਕਵਿਤਾ ਨਾ ਚਲਾ ਕੇ ਮਾਰਦੇ ਹੁੰਦੇ ਸੀ, ਇਹਦੇ 'ਚ ਕੀ ਬਿਊਟੀ ਆ। ਮੈਂ ਜਦੋਂ ਵੀ ਕੁਝ ਲਿਖਦੀ ਸੀ ਨਾ, ਮੇਰੇ ਸਾਹਮਣੇ ਇਮੇਜ ਇਹ ਆਉਂਦਾ ਹੁੰਦਾ ਸੀਗਾ ਵੀ ਇਹ ਮੈਂ ਜਿਹੜਾ ਲਿਖਿਆ ਹੈਗਾ ਇਹ ਵੀਰ ਜੀ ਨੂੰ ਪਸੰਦ ਆਊਗਾ, ਵੀਰ ਜੀ ਖੁਸ਼ ਹੋਣਗੇ ਕਿ ਇਹ ਚਲਾ ਕੇ ਮਾਰਨਗੇ। ਬਸ ਮੇਰੇ ਇਹ ਇਹ ਹੁੰਦਾ ਸੀ ਅੰਦਰ ਨਾ ਵੀ ਇਹ- ਵੀ ਉਹ ਇੱਕ ਮੇਰੇ ਸਾਹਮਣੇ, ਮੈਂ ਕੋਸ਼ਿਸ਼ ਉਹਨਾਂ ਦੇ ਮੇਚ ਦੀ ਤਾਂ ਨਹੀਂ ਸੀ ਲਿਖ ਸਕਦੀ ਗੀ, ਬਸ ਮੇਰੇ ਇੱਕ ਇਹ ਹੁੰਦਾ ਸੀ ਵੀ ਵੀਰ ਜੀ ਨੂੰ ਪਸੰਦ ਆ ਜਾਵੇ।
ਮੈਨੂੰ ਝਿੜਕਾਂ ਜਿਹੀਆਂ ਨਾ ਦੇਣ ਵੀ ਤੈਨੂੰ ਹਲੇ ਨਹੀਂ ਲਿਖ। ਪਰ ਹੁਣ ਮੈਨੂੰ ਕਹਿਣ ਲੱਗ, ਮੈਨੂੰ ਉਹਨਾਂ ਨੇ ਇੱਕ ਗੱਲ ਹੋਰ ਕਹੀ ਸੀ ਕਿ ਤੂੰ ਮੈਨੂੰ ਕਦੇ ਵੀ ਆਪਣਾ ਮੁੱਖ ਬੰਦ ਲਿਖਣ ਲਈ ਨਹੀਂ ਕਹਿਣਾ, ਜਦੋਂ ਤੇਰੀ ਕਵਿਤਾ ਮੁੱਖ ਬੰਦ ਲਿਖਣ ਵਾਲੀ ਹੋਊਗੀ ਮੈਂ ਆਪੇ ਲਿਖੂੰਗਾ। ਤੇ ਮੈਂ ਨਹੀਂ ਉਹਨਾਂ ਨੂੰ ਕਿਹਾ ਸੀ। ਜਦੋਂ ਮੇਰੀ ਤੀਸਰੀ ਕਿਤਾਬ ਸੀ ਚੰਦ ਸਿਤਾਰੇ ਮੇਰੇ ਵੀ ਨੇ, ਨਹੀਂ ਹਾਂ ਚੰਦ ਸਿਤਾਰੇ ਮੇਰੇ ਵੀ ਨੇ, ਤੇ ਵੀਰ ਜੀ ਮੈਨੂੰ ਕਿਹਾ, ਮੈਂ ਕਿਹਾ ਵੀਰ ਜੀ ਮੇਰੇ ਕੋਲ ਇਹ ਬਹੁਤ ਹੋ ਗਈਆਂ ਕਵਿਤਾਵਾਂ ਤੇ ਕਿਤਾਬ ਜੋਗੀਆਂ ਹੋ ਗਈਆਂ। ਕਹਿੰਦੇ ਹਾਂ। ਕਹਿੰਦੇ ਮੈਂ ਮੁੱਖ ਬੰਦ ਲਿਖੂੰਗਾ। ਉਹਨਾਂ ਨੇ ਆਪ ਹੀ ਮੈਂ ਮੁੱਖ ਬੰਦ ਲਿਖੂੰਗਾ।
ਤੁਹਾਨੂੰ ਜਿਹੜੀ ਚੇਤਨਾ ਲਿਖਣ ਦੀ ਸਾਹਿਤ ਦੀ, ਉਹ ਪਾਤਰ ਸਾਹਿਬ ਜੀ ਉਹਨਾਂ ਤੋਂ ਹੀ ਲੱਗੀ ਸੀ?
ਜੇ ਥੋੜਾ ਜਿਹਾ ਮੈਂ ਬਚਪਨ ਤੋਂ ਸੀਗਾ, ਪਰ ਉਹ ਮੇਰਾ ਵਿੱਚ ਹੀ ਮਰਿਆ ਮੁਰਿਆ ਪਿਆ ਸੀਗਾ, ਪਰ ਜਿਹੜਾ ਉਹ ਕੱਢਿਆ ਮੇਰੇ ਅੰਦਰੋਂ ਉਹ ਵੀਰ ਜੀ ਦੀ, ਸਾਰੇ ਵੀਰ ਜੀ ਦੇ ਸੀਗੇ। ਵੀ
ਜੇਕਰ ਪਾਤਰ ਸਾਹਿਬ ਦੇ ਸਾਹਿਤ ਦੀ ਗੱਲ ਕਰੀਏ, ਜੋ ਰਚਨਾਵਾਂ ਉਹਨਾਂ ਨੇ ਲਿਖੀਆਂ, ਜੋ ਕੁਛ ਉਹ ਸਾਹਿਤ ਨੂੰ ਦੇ ਕੇ ਗਏ ਨੇ, ਬਹੁਤ ਘੱਟ ਲੋਕ ਨੇ। ਤੇ ਇੱਕ ਇੱਕ ਬੜੀ ਅਹਿਮ ਚੀਜ਼ ਹੋ ਜਾਂਦੀ ਹੈ ਉਹਨਾਂ ਦੇ ਬਾਰੇ, ਕਹਿੰਦੇ ਜਦੋਂ ਵੀ ਕਿਸੇ ਨੂੰ ਮਿਲਦੇ ਸੀ ਤਾਂ ਉਹ ਬੜਾ ਨੀਵਾਂ ਜਿਹਾ ਹੋ ਕੇ ਮਿਲਦੇ ਸੀਗੇ, ਇਹ ਨਹੀਂ ਸੀ ਅਗਲੇ ਨੂੰ ਮਹਿਸੂਸ ਹੋਣ ਦਿੰਦੇ ਕਿ ਮੈਂ ਸੁਰਜੀਤ ਪਾਤਰ ਹਾਂ ਨਾ। ਉਹ ਇੱਕ ਉਹਨਾਂ ਦੀ ਬੜੀ ਚੰਗੀ ਗੱਲ ਲੱਗਦੀ, ਕਿਉਂਕਿ ਮੈਂ ਜਿੰਨਿਆਂ ਤੋਂ ਸੁਣਿਆ ਜਾਂ ਜਿੰਨਾ ਕੁ ਮੈਂ ਉਹਨਾਂ ਦੇ ਪ੍ਰੋਗਰਾਮ ਦੇਖਿਆ, ਉਹ ਬੜੀ ਉਹਨਾਂ ਦੀ ਇੱਕ ਚੰਗੀ ਚੀਜ਼।
ਇੱਥੇ ਮੈਂ ਹੁੰਦੀ ਸੀਗੀ, ਇਸ ਕਮਰੇ ਦੇ ਵਿੱਚ ਹੀ ਵੱਡੇ ਵੱਡੇ ਇੰਟਰਵਿਊ ਹੁੰਦੇ ਸੀ, ਲੋਕੀ ਮਿਲਣ ਆਉਂਦੇ ਹੁੰਦੇ ਸੀ। ਤੇ ਮੈਂ ਜਦੋਂ ਇੰਡੀਆ ਆਉਂਦੀ ਨਾ, ਮੈਂ ਇੱਥੇ ਹੀ ਹੁੰਦੀ ਰਹਿੰਦੀ ਵੀਰ ਜੀ ਕੋਲੇ। ਹੁਣ ਤਾਂ ਖਾਸ ਕਰੀ ਕਿਉਂਕਿ ਮੇਰੇ ਪਿੰਡ ਕੋਈ ਨਹੀਂ ਸੀ, ਤੇ ਪਰ ਮੈਂ ਜੇ ਉੱਥੇ ਵੀ ਹੋਵਾਂ ਭੱਜੀ ਆਉਂਦੀ ਇੱਥੇ ਇੱਧਰ ਨੂੰ। ਤੇ ਵੀਰ ਜੀ ਨੇ ਕਦੇ ਸ਼ੋਅ ਨਹੀਂ ਸੀ ਹੋਣ ਦਿੱਤਾ ਮੈਂ ਮੈਂ ਬਹੁਤ ਵੱਡਾ ਕਵੀ ਹਾਂ। ਨਹੀਂ ਨਹੀਂ, ਆਪਾਂ ਸਭ ਹੀ ਲਿਖਦੇ ਹਾਂ, ਹਰ ਇੱਕ ਦੀ ਕਦਾ ਕਦੇ ਆਹ ਵੱਡੇਪਣ ਵਾਲੇ ਵੀ ਮੈਂ ਵੱਡਾ ਕਵੀ ਹਾਂ ਜਾਂ ਗਲਤੀਆਂ ਕੱਢਣੀਆਂ ਕਿਸੇ ਦੀਆਂ ਹਨਾ, ਉਹ ਮੇਰੀ ਜਦੋਂ ਗਲਤੀ ਕਿਤੇ ਕਰਦੀ ਮੈਨੂੰ ਤਾਂ ਕਹਿ ਦਿੰਦੇ, ਪਰ ਮੈਂ ਕਿਸੇ ਨੂੰ ਹੋਰ ਕਹਿੰਦੇ ਨਹੀਂ ਉਹਨਾਂ ਨੂੰ ਸੁਣਿਆ ਵੀ ਤੂੰ ਆਹ ਗੱਲ ਗਲਤ ਲਿਖੀ ਆ ਜਾਂ ਤੇਰੀ ਤੁਕ ਸੋਹਣੀ ਨਹੀਂ ਜਾਂ ਕਿਵੇਂ ਹਨਾ। ਮੈਨੂੰ ਤਾਂ ਉਹ ਕਹਿ ਦਿੰਦੇ ਸੀ, ਤੁਹਾਨੂੰ ਦੱਸਿਆ ਵੀ ਵਰਕਾ ਜਿਹਾ ਚਲਾ ਕੇ ਮਾਰਦੇ ਹੁੰਦੇ ਸੀ। ਮੈਂ ਕਿਹਾ ਵੀਰ ਜੀ ਇੱਕ ਤੁਸੀਂ ਮੇਰਾ ਵਰਕਾ ਚਲਾ ਕੇ ਮਾਰਦੇ ਆ, ਇੱਕ ਮੇਰੇ ਪ੍ਰੋਫੈਸਰ ਬੋਟਨੀ ਦੇ ਹੁੰਦੇ ਸੀ ਉਹ ਚਲਾ ਕੇ ਮਾਰਦੇ ਸੀ। ਤੇ ਕਹਿੰਦੇ ਉਹ ਵੀ ਤੈਨੂੰ ਬਹੁਤ ਪਿਆਰ ਕਰਦੇ ਸੀ ਨਾ। ਮੈਂ ਕਿਹਾ ਹਾਂ ਬਹੁਤ ਪਿਆਰ ਕਰਦੇ ਸੀ, ਫਿਰ ਮੈਂ ਵੀ ਤੈਨੂੰ ਪਿਆਰ ਕਰਦਾ ਨਾ।
ਭੈਣ ਭਾਈ ਦੇ ਜੇਕਰ ਰਿਸ਼ਤੇ ਦੀ ਗੱਲ ਕਰੀਏ, ਬੜਾ ਪਵਿੱਤਰ ਰਿਸ਼ਤਾ ਹੁੰਦਾ, ਬੜਾ ਪਿਆਰ ਹੁੰਦਾ। ਜਿਵੇਂ ਤੁਸੀਂ ਕਿਹਾ ਭਾਵੁਕ ਹੋ ਰਹੇ ਨੇ, ਅੱਖਾਂ 'ਚ ਹੰਝੂ ਆ ਰਹੇ ਆ। ਜੇਕਰ
ਬਸ ਉਹ ਮੇਰਾ ਵੀਰ ਆ, ਉਹ ਕਿਤੇ ਨਹੀਂ ਗਿਆ, ਮੈਨੂੰ ਨਹੀਂ ਲੱਗਦਾ ਕਿਤੇ ਗਿਆ, ਮੈਨੂੰ ਤਾਂ ਲੱਗਦਾ ਇੱਥੇ ਹੀ ਤੁਰਿਆ ਫਿਰਦਾ।
ਤੁਹਾਨੂੰ ਪਤਾ ਕਦੋਂ ਲੱਗਿਆ ਸੀਗਾ ਜੀ?
ਤੇ ਵੀਰ ਜੀ ਮੈਨੂੰ ਅੱਜ ਸਵੇਰੇ ਪਤਾ ਲੱਗਿਆ, ਇੱਥੇ ਬਹਿ ਜਾਂਦੇ ਰੋਟੀ ਖਾਣ ਤੇ ਮੈਂ ਜਦੋਂ ਮੈਨੂੰ ਪਤਾ ਲੱਗਣਾ ਵੀਰ ਜੀ ਵੀ ਖਾਂਦੇ ਆ, ਭਾਬੀ ਨੇ ਬਾਜ ਮਨੀ ਸੁਰਿੰਦਰ ਤੂੰ ਬ੍ਰੇਕਫਾਸਟ ਲੈ ਲਾ ਹੁਣ ਹਨਾ, ਤੂੰ ਨਾ ਤੂੰ ਮੇਰੇ ਆਖੇ ਲੱਗਦੀ ਆ ਨਾ ਪਾਤਰ ਸਾਹਿਬ ਲੱਗਦੇ ਆ ਹਨਾ। ਉਦਾਂ ਹੀ ਭਾਬੀ ਹਾਸੇ 'ਚ ਕਹਿੰਦੀ ਸੀ, ਉਹਨੂੰ ਹੁੰਦਾ ਸੀ ਮੈਂ ਇਹਦਾ ਕੰਮ ਨਿਬੇੜਾਂ। ਇੱਥੇ ਅਸੀਂ ਬਹਿ ਬਹਿ ਜਾਣਾ, ਮੈਂ ਵੀਰ ਜੀ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਮਾਰਨੀਆਂ। ਵੀਰ ਜੀ ਨੇ ਕਹਿਣਾ ਅੱਛਾ ਤੂੰ ਖਰਬੂਜਾ ਲੈਣਾ, ਲੈ ਦੋ ਪੀਸ ਲੈ ਲੈ, ਹੌਲੀ ਹੌਲੀ ਵਿੱਚੋਂ ਆਪਦੇ ਦੇ ਮੈਨੂੰ ਕੱਢ ਕੱਢ ਦੇਈ ਜਾਣੇ। ਬਸ ਮੇਰੀਆਂ ਇਹੋ ਜਿਹੀਆਂ ਯਾਦਾਂ ਹੁੰਦੀਆਂ ਵੀਰ ਜੀ। ਹਾਂ,
ਆਖਰੀ ਪਲਾਂ ਦੇ ਵਿੱਚ ਕੋਈ ਗੱਲ ਕੀਤੀ ਹੋਵੇ, ਕੁਛ ਯਾਦ ਹੋਵੇ ਜਾਂ ਉਹਨਾਂ ਦੇ ਮਨ ਦੀ ਕੋਈ ਇੱਛਾ?
ਆਖਰੀ ਗੱਲ ਮੇਰੇ ਨਾਲ ਤਾਂ ਉਹ ਹੋਈ ਆ, ਮੇਰਾ ਕੋਈ ਸਾਡਾ ਪ੍ਰਾਪਰਟੀ ਦਾ ਡਿਸਪਿਊਟ ਜਿਹਾ ਚੱਲਦਾ ਸੀਗਾ ਤੇ ਮੈਂ ਉਹਦੇ ਨਿਹਾਲ ਸਿੰਘ ਵਾਲੇ ਤੇ ਮੈਂ ਉਹਦੇ ਵਿੱਚ ਬੀਜੀ ਸੀਗੀ।
ਤੇ ਮੈਂ ਵੀਰ ਜੀ ਨੂੰ ਦੱਸਦੀ ਹੁੰਦੀ ਸੀ, ਵੀਰ ਜੀ ਅੱਜ ਏਦਾਂ ਹੋਇਆ, ਵੀਰ ਜੀ ਮੈਂ ਏਦਾਂ ਕਿਹਾ। ਤੇ ਵੀਰ ਜੀ ਜਿਹੜੀ ਆਖਰੀ ਉਹਨਾਂ ਦੇ ਸ਼ਬਦ ਸੀ, "Oh, you are great, I am proud of you, you are brave sister." ਮੈਂ ਉਹਨਾਂ ਨੂੰ ਕਿਹਾ, ਸੱਚੀ ਮੈਂ ਬਰੇਵ ਹਾਂ? ਸੱਚੀ ਜੋ ਤੁਸੀਂ you are proud of me? ਤੇ ਫਿਰ ਵੀਰ ਜੀ ਹੱਸ ਪਏ ਸੀ।
ਕੋਈ ਬਚਪਨ ਦੀ ਕੋਈ ਯਾਦ ਹੋਵੇ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋਵੋ, ਕਿਉਂਕਿ ਬਚਪਨ ਦੀਆਂ ਬਹੁਤ ਸਾਰੀਆਂ ਯਾਦਾਂ ਹੁੰਦੀਆਂ ਭੈਣ ਭਰਾਵਾਂ ਦੀਆਂ।
ਇੱਕ ਬਹੁਤ ਤਾਂ ਨਿੱਕੀਆਂ ਨਿੱਕੀਆਂ ਯਾਦਾਂ। ਤੇ ਇੱਕ ਵਾਰੀ ਵੀਰ ਜੀ, ਮੈਂ, ਮੈਂ ਨਾ ਵੀਰ ਜੀ ਜਦੋਂ ਵੀ ਰੱਖੜੀ ਆਉਂਦੀ ਸੀ ਤੇ ਵੀਰ ਜੀ ਕਹਿੰਦੇ ਹੁੰਦੇ ਸੀ ਨਾ, ਜੇ ਤਾਂ ਮੈਂ ਕੈਨੇਡਾ ਹੋਊਂਗਾ ਸਰੀਨ, ਮੈਂ ਤੈਨੂੰ ਸੌ ਡਾਲਰ ਕੈਨੇਡੀਅਨ ਦੇਊ, ਜੇ ਇੰਡੀਆ ਹੋਊਗਾ ਤੇ ਸੌ ਡਾਲਰ ਤਾਂ ਸੌ ਰੁਪਈਆ ਮਿਲੂ, ਤੇ ਜੇ ਇੰਗਲੈਂਡ ਹੋ ਸੌ ਪਾਉਂਡ। ਸਾਡੀ ਜਾਣੀ ਇੱਕ ਗੱਲ ਜੀ ਬਣਾਈ ਹੋਈ ਸੀਗੀ। ਤੇ ਉਦੋਂ ਨਾ ਵੀਰ ਜੀ ਅਮਰੀਕਾ ਸੀਗੇ ਤੇ ਮੈਂ ਉੱਥੇ ਸੀ, ਤੇ ਵੀਰ ਜੀ ਨੇ ਮੈਨੂੰ ਨਾ ਸੌ ਅਮਰੀਕਨ ਡਾਲਰ ਦਿੱਤੇ। ਉਹ ਮੈਂ ਸੋਚਿਆ, ਮੈਂ ਕਿਹਾ ਨਾ ਵੀਰ ਜੀ ਨੂੰ ਚਾਹੀਦੇ ਹੋਣੇ ਆ। ਮੈਂ ਵੀਰ ਜੀ, ਵੀਰ ਜੀ ਨਹੀਂ ਤੁਸੀਂ ਲੈ ਲਓ ਵੀਰ ਜੀ, ਕੋਈ ਨਾ ਫੇਰ ਲੈ ਲਊ। ਵੀਰ ਜੀ ਮੈਂ ਹੁਣ ਤੂੰ ਲੈ ਲੈ, ਲੱਫੜ ਮਾਰੂ ਤੇਰੇ। ਇਹ ਮੈਨੂੰ ਬਹੁਤ ਚੰਗੀ ਲੱਗਦੀ ਹੈ। ਜਦੋਂ ਹੀ ਮੈਂ ਜੋ ਕੁਛ ਉਹਨਾਂ ਨੇ ਜਿੰਨੇ ਪਿਆਰ ਨਾਲ ਉਹਨਾਂ ਦੇ ਦਿਲ ਚੋਂ ਨਿਕਲਿਆ ਸੀ ਨਾ, ਐਂ ਚੱਕਿਆ ਉਹਨਾਂ ਤੇ ਲੱਫੜ ਲਾਊਗਾ ਹੁਣ ਮੈਂ। ਹੂੰ, ਉਹ ਮੈਨੂੰ ਬਹੁਤ ਚੰਗੀ ਲੱਗਦੀ ਹੈ। ਕਾਸ਼ ਕਿ ਵੀਰ ਜੀ ਫੇਰ ਆਉਣ, ਮੇਰੇ ਫੇਰ ਇੱਕ ਲਫੜਾ ਜਿਹਾ ਲਾ ਜਾਣ।
ਬਿਲਕੁਲ ਜੀ, ਤਾਂ ਬੇਹੱਦ ਭਾਵੁਕ ਮਾਹੌਲ ਹੈ ਇਸ ਸਮੇਂ। ਇਹ ਸਾਹਿਤ ਸੁਰਜੀਤ ਪਾਤਰ ਜੀ, ਉਹਨਾਂ ਦੇ ਭੈਣ ਸੁਰਿੰਦਰ ਕੌਰ ਜੀ ਨੇ, ਤਾਂ ਉਹਨਾਂ ਨੇ ਯਾਦਾਂ ਵੀ ਸਾਂਝੀਆਂ ਕੀਤੀਆਂ ਨੇ, ਕਿਉਂਕਿ ਭੈਣ ਭਰਾ ਦਾ ਰਿਸ਼ਤਾ ਇੱਕ ਬੜਾ ਪਵਿੱਤਰ ਹੁੰਦਾ। ਤਾਂ ਅੱਜ ਪੰਜਾਬੀ ਸਾਹਿਤ ਦੇ ਲਈ ਇੱਕ ਵੱਡੇ ਘਾਟੇ ਦਾ ਦਿਨ ਹੈ, ਕਿਉਂਕਿ ਇੱਕ ਉੱਘੇ ਸਾਹਿਤਕਾਰ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਹਜੇ ਉਹਨਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਅਜਿਹੀਆਂ ਸਨ ਜਿਨ੍ਹਾਂ ਦੇ ਨਾਲ ਪੰਜਾਬੀ ਸਾਹਿਤ ਨੂੰ ਹੋਰ ਹੁਲਾਰਾ ਮਿਲਣਾ ਸੀ। ਜੇਕਰ ਪੰਜਾਬੀ ਸਾਹਿਤ ਦੀ ਗੱਲ ਕਰੀਏ, ਉਹਨਾਂ ਦੀਆਂ ਰਚਨਾਵਾਂ ਦੀ ਗੱਲ ਕਰੀਏ, ਤਾਂ ਹਮੇਸ਼ਾ ਉਹਨਾਂ ਦੀਆਂ ਚੰਗੀਆਂ ਜਿਹੜੀਆਂ ਚੀਜ਼ਾਂ ਉਹਨਾਂ ਦੇ ਲਈ ਉਹਨਾਂ ਨੂੰ ਯਾਦ ਕੀਤਾ ਜਾਏਗਾ, ਜਿਨ੍ਹਾਂ ਨੇ ਪੰਜਾਬੀ ਸਾਹਿਤ ਨੂੰ ਇੱਕ ਨਵਾਂ ਰਸਤਾ ਦਿਖਾਇਆ ਸੀ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁੱਖ ਦੁਲੇ
ਤੇ ਵੀਰੇ ਕਹਿ ਲਓ ਮੇਰਾ ਨਾਮ ਸੁਰਿੰਦਰ ਗੀਤ ਆ।
ਜੀ।
ਇਹ ਜਿਹੜਾ ਗੀਤ ਨਾਂ ਨਾ, ਇਹ ਮੈਨੂੰ ਵੀਰ ਜੀ ਨੇ ਦਿੱਤਾ ਸੀਗਾ। ਮੈਂ ਸੁਰਿੰਦਰ ਗਿੱਲ ਲਿਖਦੀ ਸੀਗੀ ਨਾ, ਸੁਰਿੰਦਰ ਕੌਰ ਗਿੱਲ। ਇਹ ਤੇ ਵੀਰ ਜੀ ਨੇ, ਮੈਨੂੰ ਨਹੀਂ ਪਤਾ ਵੀਰ ਜੀ ਨੇ ਕਿਵੇਂ ਗੀਤ ਬਣਾਤਾ, ਤੇ ਉਹ ਏਦਾਂ ਬਣਿਆ ਸੀ ਗੀਤ। ਮੈਂ ਵੀਰ ਜੀ ਨੂੰ ਕਿਹਾ ਜਦੋਂ ਪਹਿਲੇ ਮੇਰੇ ਯਾਰੇ ਸਾਸਤੇ ਜੋ ਮਰ ਗਏ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ। ਤੇ ਮੈਂ ਵੀਰ ਜੀ ਨੂੰ ਕਿਹਾ, ਮੈਂ ਕਿਹਾ ਵੀਰ ਜੀ ਤੁਸੀਂ ਦੁੱਖਾਂ ਦੇ ਗੀਤ ਬਣਾਉਂਦੇ ਫਿਰਦੇ, ਲੋਕਾਂ ਨੇ ਮੇਰਾ ਇੱਕ ਗੀਤ ਬਣਾ ਦਿਓ। ਤੇ ਫਿਰ ਮੇਰਾ ਜਦੋਂ ਮੇਰੀ ਪਹਿਲੀ ਕਿਤਾਬ ਛਪੀ ਤੇ ਵੀਰ ਜੀ ਨੇ ਉਹਦਾ ਨਾਮ ਸੁਰਿੰਦਰ ਗੀਤ ਕਰਤਾ। ਤੇ ਮੈਂ ਵੀਰ ਜੀ ਨੂੰ ਪੁੱਛਿਆ, ਵੀਰ ਜੀ ਮੇਰਾ ਨਾਮ ਸੁਰਿੰਦਰ ਗੀਤ ਤਾਂ ਨੀ ਗਾ? ਵੀਰ ਜੀ ਮੈਂ ਏਦਾਂ ਕਿਹਾ, ਵੀਰ ਜੀ ਬਸ ਤੂੰ ਗੀਤ ਆ, ਚੁੱਪ ਕਰ ਜਾ। ਬਸ ਉੱਥੋਂ ਮੇਰਾ ਨਾਂ ਗੀਤ ਪੈ ਗਿਆ। ਹੁਣ ਮੈਂ ਕਹਿੰਦੀ ਹੁੰਦੀ ਸੀ, ਲੈ ਉਹ ਵੀਰ ਜੀ ਪਦਮ ਸ਼੍ਰੀ ਬਣ ਗਿਆ, ਤੁਸੀਂ ਉਹ ਬਣ ਗਏ, ਉਹ ਬਣ ਗਏ, ਮੇਰਾ ਗੀਤ ਤਾਂ ਬਣਾਇਆ ਹੀ ਨਹੀਂ ਹਨਾ, ਤੇ ਉਹ ਤਾਂ ਬਣਿਆ ਹੀ ਨਹੀਂ ਹਲੇ। ਵੀਰ ਜੀ ਕਹਿੰਦੇ ਹੁੰਦੇ ਲੈ ਹੁਣ ਮੈਂ ਤੈਨੂੰ ਗੀਤ ਬਣਾਤਾ।
ਤੁਹਾਨੂੰ ਇੱਕ ਵੱਖਰੀ ਪਹਿਚਾਣ ਦਿੱਤੀ ਉਹਨਾਂ ਨੇ।
ਇਹ ਸਾਰੇ ਪੁੱਛਦੇ ਆ ਵੀ ਤੇਰਾ ਨਾਮ ਸੁਰਿੰਦਰ ਗੀਤ ਕਿਵੇਂ ਬਣਿਆ? ਵੀਰ ਜੀ ਨੇ ਬਣਾਤਾ ਮੈਨੂੰ ਸੁਰਿੰਦਰ ਗੀਤ।
ਇੱਕ ਇੱਕ ਚੀਜ਼ ਮੈਂ ਹੋਰ ਜਾਣਨੀ ਚਾਹੂੰਗਾ, ਕੋਈ ਇੱਦਾਂ ਦੀ ਰਚਨਾ ਹੈ, ਸਾਹਿਤ ਹੈ ਜਿਹੜਾ ਅਜੇ ਪ੍ਰਕਾਸ਼ਿਤ ਕਰਨ ਵਾਲਾ ਹੋਵੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇੱਕ ਯਾਦ ਦੇ ਤੌਰ ਦੇ ਉੱਪਰ ਉਹ ਸਾਂਝਾ ਕਰਨਾ ਚਾਹੁੰਦੇ ਹੋ?
ਹਾਂ, ਮੇਰੇ ਕੋਲੇ ਹੈਗਾ, ਮੈਂ ਇੱਕ ਆਰਟੀਕਲ ਲਿਖਿਆ ਸੀ ਵੀਰ ਜੀ ਤੇ, ਤੇ ਮੇਰਾ ਤੇ ਵੀਰ ਜੀ ਦਾ ਹੀ ਸੀਗਾ ਉਹ, ਸਾਡੇ ਦੋਨਾਂ ਦੇ ਬਾਰੇ ਆ ਉਹ। ਤੇ ਮੈਂ ਹੁਣ ਕਿਸੇ ਦਿਨ ਉਹ ਵੀ ਕਰੂੰਗੀ। ਉਹ ਹਾਸੇ ਵਾਲਾ ਵੀ ਆ ਤੇ ਉਹਦੇ ਵਿੱਚ ਭਾਵਨਾ ਵੀ, ਹਾਸੇ ਵਾਲੇ ਗੁੱਸਾ ਵੀ ਆ ਉਹਦੇ ਵਿੱਚ, ਸਾਡੇ ਰੋਸੇ ਦਾ ਵੀ ਆ, ਹਨਾ। ਤੇ
ਇੱਕ ਭੈਣ ਭਰਾ ਦੇ ਰਿਸ਼ਤੇ ਦੇ ਉੱਪਰ
ਹਾਂ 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 ਵੀ ਵੀ ਉਹਦੇ ਚ ਹਾਸਾ ਵੀ ਆ, ਰੋਣਾ ਵੀ ਆ। ਹਾਂ
ਇੱਕ ਭੈਣ ਵਾਲੀ ਅੜਵਾਈ ਵੀ ਕਹਿ ਸਕਦੇ।
ਹਾਂ ਹਾਂ ਕਈ ਕਈ ਵਾਰੀ ਮੈਨੂੰ ਵੀਰ ਜੀ ਕਹਿੰਦੇ ਹੁੰਦੇ ਸੀ, ਅਹ ਸੁਣੀ ਤੂੰ ਕਈ ਵਾਰੀ ਨਾ ਤਾਂ ਤੂੰ ਮੇਰੀ ਬੇਬੇ ਬਣ ਕੇ ਬਹਿ ਜਾਂਦੀ ਹੈ, ਮੈਨੂੰ ਮੱਤਾਂ ਦੇਣ ਲੱਗ ਜਾਂਦੀ ਆ। ਕਈ ਵਾਰੀ ਤੂੰ ਛੋਟਾ ਜਿਹਾ ਬੱਚਾ ਜਿਹਾ ਬਣ ਕੇ ਮੇਰੀ ਗੋਦੀ 'ਚ ਬੈਠ ਜਾਂਦੀ ਆ, ਹਨਾ। ਉਹ ਕਈ ਵਾਰੀ ਜਦੋਂ ਫਿਰ ਮੈਂ ਕਿਤੇ ਕਹਿਣਾ ਓਕੇ ਵੀਰ ਜੀ ਬਸ ਮੈਂ ਨਹੀਂ, ਮੈਂ ਰੁੱਸ ਰਿਹਾ, ਫਿਰ ਦੂਜੇ ਕਿਤੇ ਤੂੰ ਆਏ ਨਹੀਂ ਸੀ, ਫਿਰ ਕਹਿੰਦੇ ਹੁੰਦੇ ਤੂੰ ਰੁੱਸ ਗਈ, ਤੂੰ ਰੁੱਸ ਗਿਆ ਮੇਰੇ ਨਾਲ ਰਾਜੇ, ਤੂੰ ਰੁੱਸ ਗਿਆ, ਫਿਰ ਐਂ ਕਰਦੇ ਹੁੰਦੇ ਸੀ। ਫਿਰ ਮੈਂ ਕੀ ਕਹਿਣਾ, ਲੈ ਵੀਰ ਜੀ ਰੁੱਸਣਾ ਕਿਹਦੇ ਨਾਲ ਆ, ਹਾਂ ਰੁੱਸ ਗਿਆ। ਬਹੁਤ ਵਾਰ ਐਂ ਕਹਿੰਦੇ ਹੁੰਦੇ ਸੀ ਤੂੰ ਰੁੱਸ ਗਿਆ। ਇੱਕ ਵਾਰੀ ਮੇਰੇ ਨਾਲ ਗੁੱਸੇ ਜਿਹੇ ਹੋ ਕੇ ਬੰਬੇ ਚਲੇ ਗਏ, ਭਾਬੀ ਨੂੰ ਪੁੱਛਦੇ ਆ ਵੀ ਉਹਦਾ ਫੋਨ ਨਹੀਂ ਆਇਆ, ਭਾਬੀ ਕਹਿੰਦੀ ਨਹੀਂ ਉਹਦਾ ਨਹੀਂ ਫੋਨ ਨਹੀਂ ਆਇਆ ਹੈਗਾ। ਤੇ ਮੇਰਾ ਭਾਬੀ ਨਾਲ ਗੱਲ ਤਾਂ ਹੋਈ ਸੀ, ਭਾਬੀ ਨੇ ਵੀ ਗੁੱਸੇ 'ਚ ਕਹਿ ਤਾ ਨਹੀਂ ਨਹੀਂ ਤੁਸੀਂ ਜ਼ਿਆਦਾ ਹੀ ਬੋਲ ਗਏ ਉਹਨੂੰ। ਫਿਰ ਮੈਨੂੰ ਕਹਿੰਦੇ ਤੂੰ ਮੇਰੇ ਨਾਲ ਗੁੱਸੇ ਹੋ ਗਿਆ ਸੀ? ਮੈਂ ਕਿਹਾ ਹਾਂ ਗੁੱਸੇ ਹੋ ਗਿਆ ਸੀ ਮੈਂ। ਫਿਰ ਹੱਸ ਪਏ।
ਇੱਕ ਜਿੱਦਾਂ ਬਚਪਨ ਦੇ ਵਿੱਚ ਇੱਕ ਦੂਜੇ ਨੂੰ ਬੁਲਾਉਂਦੇ, ਉਹ ਕਹਿ ਲਈਏ ਕਿ ਪਿਆਰ ਅੱਜ ਵੀ ਬਰਕਰਾਰ ਸੀ।
ਹਾਂ ਉਹ ਹੀ ਸੀਗਾ। ਮੈਂ ਕਦੇ ਉਹਨਾਂ ਦੇ ਸਾਹਮਣੇ ਆਪਣੇ ਆਪ ਨੂੰ ਵੀ ਵੱਡਾ ਨਹੀਂ ਸੀ ਕਦੇ ਸਮਝਿਆ, ਮੈਂ ਆਪਣੇ ਆਪ ਨੂੰ ਬੱਚਾ ਜਿਹੀ ਸਮਝਦੀ ਹੁੰਦੀ ਸੀ। ਹਾਂ, ਉਹ ਕਦੇ ਕਹਿਣਾ ਮੈਂ ਉੱਥੇ ਬੈਠੇ ਹੋਣਾ ਲਿਖੀ ਜਾਣਾ ਤੇ ਮੈਂ ਉੱਪਰ ਉਹਨੂੰ ਡਿਸਟਰਬ ਜਿਹਾ ਕਰਨਾ, ਫਿਰ ਕਹਿਣਾ ਤੂੰ ਦਸ ਮਿੰਟ ਦੇ ਸਕਦੀ ਹੈ, ਦੂਰ ਹੋ ਸਕਦੀ ਹੈ ਮੇਰੇ ਤੋਂ? ਮੈਂ
ਪਾਤਰ ਸਾਹਿਬ ਉਹਨਾਂ ਨੇ ਜਿਹੜਾ ਲਿਖਣਾ ਸਟਾਰਟ ਕੀਤਾ ਸੀ ਜਾਂ ਸਾਹਿਤ ਦੇ ਰਚਨਾਵਾਂ ਉਹਨਾਂ ਨੇ ਲਿਖਣੀਆਂ ਸ਼ੁਰੂ ਕੀਤੀਆਂ, ਉਹਦੇ ਬਾਰੇ ਤੁਹਾਨੂੰ ਕੁਛ ਯਾਦ ਹੈ ਕਦੋਂ ਕੁ ਉਹਨਾਂ ਦੀ ਸਟਾਰਟਿੰਗ ਹੋਈ?
ਨਹੀਂ ਉਹ ਨਹੀਂ ਮੈਨੂੰ ਪਤਾ। ਵੀਰ ਜੀ ਨੂੰ ਮੈਂ ਪੁੱਛਦੀ ਹੁੰਦੀ ਸੀ, ਵੀਰ ਜੀ ਤੁਸੀਂ ਕਦੋਂ ਲਿਖਣ ਲੱਗੇ ਸੀ? ਫਿਰ ਉਹ ਵੀਰ ਜੀ ਲੰਮੀਆਂ ਚੌੜੀਆਂ ਗੱਲਾਂ ਸੁਣਾਉਣ ਲੱਗ ਜਾਂਦੇ ਹੁੰਦੇ ਸੀ ਪਟਿਆਲੇ ਦੇ। ਮੈਂ ਸੁਣੀ ਨੂੰ ਉੱਥੇ ਪਹਿਲੀ ਗਜ਼ਲ ਲਿਖੀ, ਫਿਰ ਉਹ ਆਏ ਹੋਏ ਸਤਿੰਦਰ ਸਿੰਘ ਨੂਰ ਆਏ ਕਿ ਪੁਰਾਣੀਆਂ ਗੱਲਾਂ ਜੀ ਮੈਨੂੰ ਸੁਣਾਉਂਦੇ ਹੁੰਦੇ ਸੀਗੇ ਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ ਸੀ ਕਿ ਫਿਰ ਮੈਂ ਕਿਹਾ ਵੀਰ ਜੀ ਤਾਂ ਹੋਰ ਹੀ ਪਾਸੇ ਨੂੰ ਤੁਰ ਪਏ।
ਇੱਕ ਸਾਹਿਤਕਾਰ ਦੇ ਤੌਰ ਤੇ ਕਹਿ ਲਈਏ ਕਿ ਉਹ ਸਾਹਿਤ ਵੱਲ ਹੀ ਜ਼ਿਆਦਾ ਉਹਨਾਂ ਦਾ ਧਿਆਨ ਰਹਿੰਦਾ।
ਹਾਂ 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 ਨਾ ਮੇਰੇ ਨਾਲ ਜਦੋਂ ਗੱਲਾਂ ਕਰਦੇ ਹੁੰਦੇ ਸੀ ਇਕੱਲੀਆਂ ਸਾਹਿਤ ਦੀਆਂ ਨਹੀਂ ਸੀ ਕਰਦੇ, ਹੋਰ ਵੀ ਗੱਲਾਂ ਕਰੀ ਜਾਂਦੇ ਹੁੰਦੇ ਸੀਗੇ। ਤੇ ਤੂੰ ਰੋਟੀ ਖਾ ਲਈ? ਮੈਂ ਹਾਂ ਖਾ ਲਈ ਖਾ ਲਈ। ਕਦੀ ਕਦੀ ਭਾਬੀ ਨੂੰ ਕਹਿੰਦੇ ਹੁੰਦੇ ਸੀ, ਇਹ ਨਾ ਮੈਂ ਸੁਣਿਆ ਸੀ ਭਾਬੀ ਨੂੰ ਇੱਕ ਵਾਰੀ ਕਹਿੰਦੇ ਕਹਿੰਦੇ ਇਹ ਇਹ ਰੂਹ ਆ, ਇਹ ਜਿਸਮ ਨਹੀਂ, ਇਹ ਰੂਹ ਆ। ਮੈਨੂੰ ਭਾਬੀ ਬਹੁਤ ਪਿਆਰ ਕਰਦੀ ਆ।
ਕਮੀ ਕਮੀ ਤਾਂ ਬਿਲਕੁਲ ਪੂਰੀ ਨਹੀਂ ਹੋ ਸਕਦੀ, ਇੱਕ ਘਾਟਾ ਤਾਂ ਜ਼ਰੂਰ ਰਹੇਗਾ।
ਬਿਲਕੁਲ ਬਿਲਕੁਲ।
ਮੈਨੂੰ ਪਰਸਨਲੀ ਵੀ ਕਾਇਲ, ਪਰ ਮੈਨੂੰ ਲੱਗਦਾ ਨਹੀਂ, ਮੈਨੂੰ ਲੱਗਦਾ ਵੀਰ ਜੀ ਇੱਥੇ ਹੀ ਆ ਕਿਤੇ, ਹੁਣੇ ਨਿਕਲੇ ਹੋਣਗੇ ਹੌਲੀ ਕੁ ਦੇਣੇ ਜੇ। ਹਮ, ਮੈਂ ਮੋਢੇ ਜਿਹੇ ਤੇ ਤੌਲੀਆ ਰੱਖਿਆ ਹੁੰਦਾ ਸੀ, ਨਹਾਉਂਦੇ ਨਹੀਂ ਸੀ। ਹੌਲੀ ਹੌਲੀ ਅਮ, ਭਾਬੀ ਨੇ ਕਹਿਣਾ, ਨਹਾ ਲਓ, ਨਹਾ ਲਓ, ਮੈਂ ਨਹਾਉਣਾ ਨਹਾਉਣਾ, ਬਸ ਗੁਣ ਗਣਾਉਂਦੇ ਰਹਿੰਦੇ ਸੀ।